ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ, ਤੇ ਸਵਾਗਤ ਕਰਦਾ ਜੀ ਅੱਜ ਦੇ first vlog ਦੇ ਵਿੱਚ। ਬਾਕੀ ਤੁਸੀਂ ਥੰਬਨੇਲ ਤੇ ਟਾਈਟਲ ਵੇਖ ਕੇ ਤੁਹਾਨੂੰ ਪਤਾ ਲੱਗਿਆ ਹੀ ਹੋਣਾ, ਇਹ ਆਪਣਾ ਹੈਗਾ first vlog ਆ ਜੀ। ਤੇ ਇਹ ਆਪਣਾ ਛੋਟਾ ਜਿਹਾ ਕਾਕਾ ਅਗਮਨੂਰ ਸਿੰਘ। ਕੀ ਨਾਮ ਆ ਤੇਰਾ ਬਈ?
ਸਿੰਘ।
ਕੀ ਨਾਮ ਆ?
ਅਗਮਨੂਰ ਸਿੰਘ।
ਠੀਕ ਹੈ। ਤੇ ਵੀ ਇਸ ਵੀਡੀਓ ਨੂੰ ਬਣਾਉਣ ਦੇ ਵਿੱਚ ਤਕਰੀਬਨ ਮੈਨੂੰ 5 ਸਾਲ ਲੱਗ ਗਏ ਜੀ, ਯਾਨੀ ਕਿ ਮੈਂ ਵਲੋਗਿੰਗ ਸਟਾਰਟ 5 ਸਾਲ ਪਹਿਲਾਂ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਮੇਰੇ ਤੋਂ ਕੈਮਰਾ ਫੇਸ ਨਹੀਂ ਹੋ ਪਾ ਰਿਹਾ ਸੀਗਾ, ਨਾ ਮੇਰੇ ਤੋਂ ਬੋਲ ਪਾ ਹੋ ਰਿਹਾ ਸੀਗਾ, ਤਾਂ ਕਰਕੇ ਮੈਂ ਉਸ ਵੇਲੇ ਛੱਡ ਦਿੱਤਾ ਸੀਗਾ। ਹੁਣ ਵੀ 15-20 ਦਿਨ ਤੋਂ ਮੈਂ ਕਰਦਾ ਪਿਆ ਸੀਗਾ ਵੀਡੀਓ ਸ਼ੂਟ, ਪਰ ਲੇਕਿਨ ਪ੍ਰੋਪਰ ਨਹੀਂ ਹੁੰਦੀ ਪਈ ਸੀ। ਤੇ ਅੱਜ ਮੈਂ ਸ਼ੁਰੂ ਕੀਤੀ ਦੁਬਾਰਾ, ਦੇਖਦੇ ਹਾਂ, ਤੇ ਜੇ ਸ਼ੂਟ ਹੋ ਗਈ ਤਾਂ ਤੁਹਾਨੂੰ ਜ਼ਰੂਰ ਆਪਾਂ ਇਹ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਮੇਰਾ ਇੱਕ ਚੈਨਲ ਸੀਗਾ ਜੀ ਜਸਪਾਲ ਸਿੰਘ ਫਗਵਾੜਾ ਦੇ ਨਾਂ ਤੇ। ਤਕਰੀਬਨ ਉਸ ਚੈਨਲ ਨੂੰ ਮੈਂ ਬਣਾਏ ਨੂੰ ਅੱਜ ਤੋਂ 15-20 ਸਾਲ ਹੋ ਚੱਲੇ, 15 ਸਾਲ ਹੋ ਚੱਲੇ ਨੇ, 20 ਸਾਲ ਨਹੀਂ, 15 ਸਾਲ ਹੋ ਗਏ ਨੇ ਤਕਰੀਬਨ। ਮੈਂ 10 ਦੇ ਵਿੱਚ ਸ਼ਾਇਦ ਉਹਨੂੰ ਚੈਨਲ ਬਣਾਇਆ ਸੀਗਾ ਤੇ ਹੁਣ 25 ਹੋ ਗਈ ਹੈ ਲਾਸਟ। ਤੇ ਉਹਦੇ ਵਿੱਚ ਤੇ ਮੈਂ ਚੈਨਲ ਤੇ ਵੀਡੀਓ ਪਾਉਂਦਾ ਸੀਗਾ, ਬਟ ਉਹ 'ਤੇ ਮੈਂ ਆਪਣਾ ਫੇਸ ਨਹੀਂ ਮੂਹਰੇ ਕੈਮਰੇ ਵਿੱਚ ਲਿਆਂਦਾ ਸੀਗਾ, ਨਾ ਉਹਦੇ 'ਚ ਮੈਂ ਬੋਲਦਾ ਸੀ ਕੁਛ ਵੀ। ਇੱਕ ਵੀਡੀਓ ਬਣਾਉਂਦਾ ਸੀਗਾ ਕਿਸੇ ਦੀਆਂ ਤੇ ਉਹ ਅਪਲੋਡ ਕਰਦਾ ਸੀਗਾ। ਤੇ ਉਹ ਕਿਸੇ ਕਾਰਨਾਂ ਕਰਕੇ ਨਾ ਤੇ ਮੇਰਾ ਉਹ ਚੈਨਲ ਡੀਮੋਨੇਟਾਈਜ਼ ਹੋ ਗਿਆ ਸੀਗਾ ਤਕਰੀਬਨ ਅੱਜ ਤੋਂ 3 ਸਾਲ ਪਹਿਲਾਂ। ਤੇ ਫਿਰ ਵੀ ਮੇਰੀ ਇਹ ਸੀਗੀ ਕਿ ਚਲੋ ਚੈਨਲ ਬਣਾਵਾਂਗੇ ਤੇ ਸ਼ੁਰੂ ਕਰਾਂਗੇ, ਵਲੋਗਿੰਗ ਸ਼ੁਰੂ ਕਰਾਂਗੇ। ਪਤਾ ਨਹੀਂ ਬੜੇ ਦਿਨ ਤੋਂ ਮੈਂ ਲੱਗਾ ਹੋਇਆ ਸੀ ਬਣਾਉਣ ਨੂੰ, ਪਰ ਨਹੀਂ ਹੋ ਰਿਹਾ ਸੀਗਾ ਬਈ। ਇਹ 5 ਸਾਲ ਪਹਿਲੇ ਵੀ ਕੋਸ਼ਿਸ਼ ਕਰਦਾ ਪਿਆ ਸੀਗਾ ਤੇ ਅੱਜ ਸ਼ੁਰੂ ਕੀਤੀ ਹੈ ਦੁਬਾਰਾ, ਤੇ ਸ਼ਾਇਦ ਤੁਹਾਡੇ ਪਿਆਰ ਸਦਕਾ ਇਹ ਅੱਜ vlog ਸ਼ੂਟ ਹੋ ਜਾਵੇ। ਤੇ ਕੋਸ਼ਿਸ਼ ਇਹ ਰਹਿਣੀ ਹੈ ਕਿ ਰੋਜ਼ ਦੀ ਰੋਜ਼ ਆਪਾਂ vlog ਅਪਲੋਡ ਕਰੀਏ ਇਸ ਚੈਨਲ ਦੇ ਉੱਤੇ। ਤੇ ਬਣੇ ਰਹੋ। ਤੇ ਇਸ ਟਾਈਮ ਸਮਾਂ ਤਕਰੀਬਨ ਹੋ ਗਿਆ ਵਾ 1:27 ਦਾ, 1 ਵੱਜ ਕੇ 27 ਮਿੰਟ ਹੋ ਗਏ ਆ ਤੇ ਦਿਨ ਮੰਗਲਵਾਰ ਆ ਜੀ ਅੱਜ। ਤੇ ਹਾਂ ਜੀ, ਲਓ ਜੀ, ਆਹ ਆਪਣੀ ਆ ਬੁੱਗੀ ਆ ਗਈ ਆ। ਬੁੱਗੂ, ਓਏ ਬੁੱਗਿਆ, ਆ ਦੇ ਬੁੱਗੂ, ਆ ਦੇ। ਇਹ ਆਪਣੀ ਬੁੱਗੀ ਆ ਜੀ। ਤੇ ਹੁਣ ਵੀ ਵਿੱਚ ਨਾ ਮੇਰਾ ਥੋੜ੍ਹਾ ਜਿਹਾ ਆਈ ਕੰਟੈਕਟ ਨਹੀਂ ਹੋ ਪਾ ਰਿਹਾ ਕੈਮਰੇ ਨਾਲ ਤਕਰੀਬਨ। ਕਿਉਂ ਨਹੀਂ ਹੋ ਪਾ ਰਿਹਾ? ਮੈਂ ਥੱਲੇ ਮੋਬਾਈਲ ਲਾਇਆ ਵਾ ਤੇ ਮੇਰੇ ਕੋਲ DJI ਦਾ ਐਕਸ਼ਨ 2 ਕੈਮਰਾ ਵਾ। ਇਹ ਮੈਂ ਅੱਜ ਤੋਂ ਪਿਛਲੇ ਸਾਲ ਹੀ ਲਿਆ ਸੀਗਾ, ਤਕਰੀਬਨ ਚੜ੍ਹਦੇ ਸਾਲ ਦੇ ਵਿੱਚ, ਪਿਛਲੇ ਸਾਲ ਨਹੀਂ, ਐਸੇ ਸਾਲ 'ਚ ਲਿਆ ਸੀ ਚੜ੍ਹਦੇ ਦੇ ਵਿੱਚ। ਇੱਕ ਮੇਰੇ ਤੋਂ DJI Osmo Pocket ਆ, ਉਹ ਤਕਰੀਬਨ ਉਦੋਂ ਲਈ ਸੀਗੀ ਜਦੋਂ ਮੈਂ ਵਲੋਗਿੰਗ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਉਹ ਮੇਰੇ ਕੋਲ ਉਹ ਵੀ ਪਿਆ ਵਾ। ਤੇ ਆਹ ਆਪਣਾ ਬੁੱਗੂ ਆ। ਬੁੱਗੂ, ਬੁੱਗੇ ਓਏ, ਆ ਦੇਖ ਬੁੱਗੀ, ਬੁੱਗੂ ਆ ਦੇ।
ਉਹ ਦੇ ਮਿੱਠੂ ਕੀ ਕਰਦਾ ਪਿਆ, ਆਹ ਦੇ। ਇਹ ਆਪਣੇ ਹੁਣ ਘਰ ਦੇ ਵਿੱਚ ਆ ਵੀ ਹੈਗੇ ਆਪਣੇ ਕੋਲ ਚਾਰ ਆ ਆਪਣੇ, ਤੇ ਇਹ ਵੀ ਇੱਕ ਛੋਟਾ ਆਪਣੇ ਸਾਡੀ ਫੈਮਿਲੀ ਦੇ ਮੈਂਬਰ ਹੀ ਆ ਜੀ ਇਹ। ਤੇ ਮੈਂਬਰ ਹੀ ਆ ਕੀ ਮੈਂਬਰ ਹੈਗੇ, ਮੈਂਬਰ ਹੀ ਆ ਜੀ ਇਹ ਆਪਣੇ, ਠੀਕ ਹੈ ਜੀ। ਤੇ ਇਹ ਆਪਣਾ ਛੋਟਾ ਜਿਹਾ ਘਰ ਆ। ਤੇ ਚਲੋ ਮਿਲਦੇ ਆ ਜੀ ਹੁਣ। ਫਿਲਹਾਲ ਇਸ ਟਾਈਮ 1:30 ਵੱਜ ਚੁੱਕਾ ਵਾ ਤੇ ਮੈਂ ਅੱਜ ਥੋੜ੍ਹਾ ਜਿਹਾ ਕੰਮ ਜਾਣਾ ਵਾ ਤੇ ਇੱਕ ਸਟੈਪਲਾਈਜ਼ਰ ਫਿੱਟ ਕਰਨਾ ਵਾ ਕਿਸੇ ਦੇ ਘਰੇ। ਚਲੋ ਮੈਂ ਉਹ ਫਿੱਟ ਕਰਕੇ ਤੇ ਮੁੜ ਕੇ ਆਪਾਂ ਫਿਰ ਗੱਲਬਾਤ ਕਰਦੇ ਹਾਂ। ਹਾਂ ਵੀ ਬੁੱਗੀ, ਆ ਜਾ। ਲੈ ਵੀ ਮੈਂ ਨਾ ਹੁਣੇ ਬਾਹਰ ਗਿਆ ਸੀਗਾ ਤੇ ਮੈਂ ਦੱਸਣਾ ਸੀਗਾ ਤੁਹਾਨੂੰ, ਬਟ ਉਹ ਰਿਕਾਰਡਿੰਗ ਨਹੀਂ ਹੋਈ ਵੀਡੀਓ, ਉਸ ਵੇਲੇ ਰਿਕਾਰਡ ਨਹੀਂ ਹੋਈ। ਮੈਂ ਦੱਸਿਆ ਨਾ ਤੁਹਾਨੂੰ ਕਿ ਹਾਲੇ ਮੈਂ ਸਮਝ ਹੀ ਨਹੀਂ ਲੱਗਦੀ ਕਿੱਦਾਂ ਕਈ ਵਾਰੀ ਹੋ ਜਾਂਦਾ ਵਾ। ਮੈਂ ਆਪਣਾ ਰਿਕਾਰਡ ਕਰਦਾ ਪਿਆ ਸੀਗਾ ਤੇ ਰਿਕਾਰਡ ਨਹੀਂ ਹੋਈ ਉਹ ਵੀਡੀਓ। ਤੇ ਮੈਂ ਥੋੜ੍ਹਾ ਕੰਮ ਗਿਆ ਸੀਗਾ ਆਪਣੇ ਤੇ ਕਿਸੇ ਦੇ ਘਰੇ ਸਟੈਪਲਾਈਜ਼ਰ ਫਿੱਟ ਕਰਨਾ ਸੀਗਾ, ਉਹ ਇਸ ਕਰਕੇ ਮੈਂ ਉਹਦੀ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ, ਕਿਸੇ ਦੇ ਘਰੇ ਗਿਆ ਸੀਗਾ, ਠੀਕ ਹੈ ਜੀ। ਤੇ ਹੁਣੇ ਵਾਪਸ ਆਇਆ ਤੇ ਭੱਜ ਕੇ ਆ ਗਏ ਚਾਰੇ ਜਣੇ। ਆ ਟਿੰਨੂ ਆਪਣੀ ਆ, ਆਹ ਬੁੱਗੀ ਆ, ਆਹ ਮਿੱਠੂ ਆ ਤੇ ਆਹ ਆਪਣਾ ਪੋਗੋ ਆ। ਹਾਂ ਬਈ ਮਿੱਠੂ। ਬਈ ਇਹ ਬਸ ਨਾ ਪਿਆਰ ਭਾਲਦੇ, ਇਹਨਾਂ ਨੂੰ ਕੁਛ ਨਹੀਂ ਹੋਰ ਚਾਹੀਦਾ ਹੈਗਾ, ਦੋ ਟਾਈਮ ਦੀ ਰੋਟੀ ਮਿਲ ਜਾਂਦੀ ਆ। ਤੇ ਆਹ ਦੇਖੋ, ਆਹ ਤਾਂ ਵੀ, ਆਹ ਵੀ ਇਹ ਵਾਲੀ, ਇਹ ਹੈਗੀ ਟਿੰਨੂ, ਇਹ ਤਾਂ ਬਾਹਲੀ ਹੈ ਵੀ ਸਾਰਿਆਂ ਦਾ ਸਿਰਾ ਬਸ ਇਹ। ਇਹ ਤਾਂ ਕਹਿੰਦੀ ਬਸ ਮੇਰੇ ਇੱਦਾਂ ਹੀ ਹੱਥ ਫੇਰੀ ਜਾਓ ਬਸ। ਆਹ ਆਪਣੀ ਬੁੱਗੀ ਆ, ਸਾਰਿਆਂ ਦੇ ਵਾਰ ਵਾਰ ਮੈਂ ਨਾਮ ਦੱਸਦੇ ਆ। ਬੁੱਗੂ, ਬੁੱਗੀ ਓਏ, ਬੁੱਗੂ ਆ ਦੇ, ਇੱਧਰ ਆ ਦੇਖ, ਬੁੱਗੀ ਇੱਧਰ ਆ, ਬੁੱਗੀ ਦੇਖ ਵੇ, ਨਹੀਂ ਆਣਾ, ਇੱਧਰ ਆ, ਉਰੇ ਆ, ਇੱਧਰ ਆ, ਆ ਜਾ ਉਰੇ, ਜਲਦੀ ਆ, ਜਲਦੀ ਆ, ਜਲਦੀ ਆ। ਮੈਂ ਨਾ ਹੁਣ ਆਇਆ ਵਾਂ, ਠੀਕ ਆ ਨਾ, ਤੇ ਆਹ ਆਰਾਮ ਨਾਲ ਮੈਨੂੰ ਮਿਲਣ ਵਾਸਤੇ ਆਇਆ, ਸਾਰੇ ਜਣੇ ਆ ਗਏ ਮੈਨੂੰ ਮਿਲਣ ਲਈ। ਵੀ ਉਹ ਸਾਡਾ ਇੱਕ ਛਲਾਰੂ ਆ ਸਾਡਾ, ਵੀ ਇਸ ਬੰਦੇ ਨੂੰ ਨਾ ਬਸ ਕਾਰਟੂਨ ਤੋਂ ਇਲਾਵਾ ਹੋਰ ਕੁਛ ਨਹੀਂ ਸੁੱਝਦਾ। ਹਾਂ ਬਈ, ਪਾਪਾ ਨੂੰ ਨਹੀਂ ਬੁਲਾਣਾ? ਓਏ, ਪਾਪਾ ਨੂੰ ਬੁਲਾਣਾ ਨਹੀਂ ਗਾ? ਕਦੋਂ ਆਇਆ ਪਾਪਾ ਕੋਲ ਮੈਂ? ਪਾਪਾ ਕਦੋਂ ਆਇਆ ਦੇਖ ਲੈ ਤੇਰੇ ਕੋਲ।
ਪਾਪਾ।
ਹਾਂ।
ਪਾਪਾ।
ਤੂੰ ਪਾਪਾ ਨੂੰ ਬੁਲਾਣਾ ਨਹੀਂ ਹੈਗਾ, ਹੈਂ? ਆ ਦੇਖ ਲੈ, ਸਾਰੇ ਮੈਨੂੰ ਮਿਲਣ ਆਏ ਬਾਹਰ, ਇੱਥੇ ਬਾਹਰ ਮੈਨੂੰ ਮਿਲ ਕੇ ਆਏ ਇਹ।
ਪਾਪਾ, ਤੂੰ ਕੰਮ ਜੀ ਕੰਮ ਮੈਂ।
ਹਾਂ, ਮੈਂ ਤਾਂ ਕੰਮ ਗਿਆ ਸੀਗਾ।
ਪਾਪਾ,
ਕੀ ਲੈ ਕੇ ਆ ਗਿਆ? ਹੋਰ ਮੈਂ ਹੁਣ ਆਇਆ ਘਰ। ਕਦੋਂ ਦਾ ਆਇਆ ਪਤਾ ਤੈਨੂੰ? ਤੂੰ ਬੁਲਾਣ ਨਹੀਂ ਆਇਆ ਮੈਨੂੰ ਬਾਹਰ। ਆ ਸਾਰੇ ਬੁਲਾ ਕੇ ਗਏ ਮੈਨੂੰ ਇਹ, ਪਤਾ?
ਚੱਲ ਠੀਕ ਆ ਫਿਰ, ਬਾਏ ਬਾਏ। ਇੱਧਰ ਆ, ਉਰੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਤੇ ਬਾਏ ਬਾਏ ਕਰ ਦੇ। ਇੱਧਰ ਆ ਦੇ ਇੱਥੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਤੇ ਬਾਏ ਬਾਏ ਕਰ ਦੇ।
Bye bye.
ਚਲੋ, ਮਿਲਦੇ ਕੱਲ ਨੂੰ। ਚਲੋ।
ਜਾਓ।
ਹਾਂਜੀ, ਚਲੋ ਜੀ, ਤੇ ਇਸ vlog ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਪਹਿਲਾ vlog ਹੈ, ਆਪਾਂ ਜ਼ਿਆਦਾ ਲੰਬਾ ਨਹੀਂ ਕਰਨਾ ਹੈਗਾ। ਤੇ ਜਾਂਦੇ ਜਾਂਦੇ ਇੱਕ ਕੰਮ ਹੋਰ ਹੈਗਾ, ਤੁਹਾਨੂੰ ਮੈਂ ਕਹਿ ਚੱਲਾਂ ਜੀ। ਤੇ ਜਿਹੜਾ ਵੀ ਇਸ ਵੀਡੀਓ ਨੂੰ ਦੇਖਦਾ ਪਿਆ ਵਾ, ਉਹ ਆਪਣਾ ਨਾਮ ਤੇ ਆਪਣਾ ਜਗ੍ਹਾ ਦਾ ਨਾਮ ਜਿੱਥੋਂ ਦੇਖ ਰਿਹਾ ਵਾ, ਤੇ ਉਹ ਜ਼ਰੂਰ ਲਾਜ਼ਮੀ ਕਮੈਂਟ ਵਿੱਚ ਪਾਈਓ ਤੇ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ, ਦੱਸਿਓ ਕਿ ਇਹ vlog ਤੁਹਾਨੂੰ ਕਿੱਦਾਂ ਦਾ ਲੱਗਾ ਵਾ, ਵਧੀਆ ਲੱਗਾ ਤੇ ਉਹ ਵੀ ਦੱਸ ਦਿਓ, ਜੇ ਨਹੀਂ ਵਧੀਆ ਲੱਗਾ ਤਾਂ ਵੀ ਦੱਸ ਦਿਓ। ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੇਂ vlog ਦੇ ਨਾਲ ਕੱਲ, ਇੱਕ ਨਵੀਂ ਸਵੇਰ ਦੇ ਨਾਲ। ਤੇ ਚਲੋ ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।